ਕਬ ਪ੍ਰੀਤ ਕੌਰ ਲੜਕੀ ਹੈਗੀ ਆ ਗੰਨਾ ਪਿੰਡ ਜਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ ਜਿਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਲ ਪਿੰਡ ਦਾ ਹੀ ਰਹਿਣ ਵਾਲਾ ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨਸ ਇਹਨਾਂ ਨੇ ਕਾਫੀ ਵਰੀ ਭੈਣ ਭਰਾ ਦੋਨਾਂ ਨੇ ਗੁਰਦੀਪ ਸਿੰਘ ਜਿਹੜਾ ਮਰਿਆ ਹੈਗਾ ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ ਰੁਕੇ ਨਹੀਂ ਹੈਗੇ ਤੇ ਫਿਰ ਕੱਲ ਪਰਸੋਂ ਗੁਰਦੀਪ ਸਿੰਘ ਜਿਹੜਾ ਹੈਗਾ ਵਾ ਸਨੀ ਗੁਰਦੀਪ ਸਿੰਘ ਜਿਹੜਾ ਹੈਗਾ ਇਹਨੇ ਕੋਈ ਜੜਿਲੀ ਚੀਜ਼ ਖਾ ਕੇ ਇਹ ਇਹਨੇ ਆਪਣੀ ਸੁਸਾਈਡ ਕਰ ਲਈ ਹੈਗੀ ਆ ਜੀ ਐਫ ਆਈ ਆਰ ਨੰਬਰ 83/24 ਤੇ 108 ਬੀ ਐਸ ਐਨ ਨਵੇਂ ਐਕਟ ਦੇ ਮਤਾਬਕ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ ਚ ਦੋਨੋਂ ਕਲਦੀਪ ਕੌਰ ਜੇ ਜਿਹੜਾ ਕਰਨਜੀਤ ਸਨਿਆ ਇਹਨਾਂ ਨੂੰ ਹੀ ਰੈਸਟ ਕੀਤਾ। ਜੀ ਇਹਦੇ ਤੇ ਐਨਡੀਪੀਏ ਐਕਟ ਦੇ ਕਰੀਬ 8 ਮੁਕਦਮੇ ਪਹਿਲੇ ਵੀ ਦਰਜ ਹੈ ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰ ਰਹੇ ਆ ਆਖਰ ਪੁਲਿਸ ਦੀ ਕਿੜਕੀ ਵਿੱਚ ਆ ਹੀ ਜਾਂਦੇ ਨੇ ਜਿੱਦਾਂ ਹੁਣ ਇਹ ਕੱਲ੍ਹ ਇਹ ਆਈ ਆ ਸਾਡੀ ਕਿੜਕੀ ਚ ਆਈ ਗਈ ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ ਚ ਜਾਣਾ ਆਉਣਾ ਇਹਦੇ ਦਿਮਾਗ ਚ ਸੀਗਾ ਵੀ ਜਿਹੜੇ ਜੋ ਮੈਂ ਵਾਪਸ ਆਈ ਜਾਨੀ ਆ ਇਹ ਹੁਣ ਫੇਰ ਸਾਡੀ ਘੁਟੀ ਜਾਏ ਜਿਹੜੇ ਲਵ ਲਵਪ੍ਰੀਤ ਹੈਗਾ ਹੈਗਾ ਉਹ ਲਵਪ੍ਰੀਤ ਲੜਕੀ ਆ ਕਲਦੀਪ ਕੌਰ ਦੀ ਜੀ ਉਹਦੀ ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕਿ ਸਜਿਸਟਰ ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ ਉਹ ਹੀ ਸਾਡੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਵੀ ਸਹੀ ਕੰਮ ਕਰੋ ਬੱਚਿਆਂ ਨੂੰ ਵੀ ਕਰੂੰਗੀ ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ